ਹਾਂਜੀ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel Asees fashion boutique ਵਿੱਚ। ਅੱਗੇ ਆਪਾਂ ushamachine ਪੰਜ ਸੌ ਪੰਜਾਹ ਦੀਆਂ ਦੋ ਵੀਡੀਓ ਅਪਲੋਡ ਕੀਤੀਆਂ ਹੋਈਆਂ ਵਾ, ਤੀਜੀ ਹੈ ਵੀਡੀਓ। ਇਹਦੇ ਵਿੱਚ ਤੁਹਾਨੂੰ ਦੱਸਦੇ ਆ ਵੀ ਜਿੱਦਾਂ ਆਪਾਂ ਡਿਜ਼ਾਈਨ ਤਿਆਰ ਕੀਤਾ ਵਾ ਤੇ ਇਹਨੂੰ ਅੱਗੇ ਕਿੱਦਾਂ ਜੋੜ ਕੇ ਆਪਾਂ ਰੱਖਣਾ ਵਾ, ਵੀ ਦੂਸਰੇ ਘੇਰੇ ਤੇ ਵੀ ਇਸ ਤਰ੍ਹਾਂ ਡਿਜ਼ਾਈਨ ਬਣਾਉਣਾ ਵਾ। ਜਿੱਦਾਂ ਇੱਕ ਪਾਸੇ ਆ, ਦੂਸਰੀ ਸਾਈਡ ਵੀ ਇਹੀ ਡਿਜ਼ਾਈਨ ਬਣਾਵਾਂਗੇ ਤੇ ਇਹਨੂੰ ਕਿੱਦਾਂ ਜੋੜ ਕੇ ਅੱਗੇ ਲੈ ਕੇ ਜਾਣਾ ਵਾ, ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਸਭ ਤੋਂ ਪਹਿਲਾਂ ਆਪਾਂ ਹੁਣ ਜਿਹੜਾ ਫਰੇਮ ਆ ਇਹਨੂੰ ਖੋਲ ਲਾਂਗੇ। ਆਪਣੇ ਦੋ ਰਹਿੰਦੇ ਇਹਦੇ ਵਿੱਚ ਇਹਨਾਂ ਨੇ ਬਣਾਉਣ ਵਾਲੇ, ਇਹ ਬਣਾਉਂਦੇ ਆ, ਫਿਰ ਉਦੋਂ ਅੱਗੇ ਕਿਵੇਂ ਜੋੜਨਾ ਤੁਹਾਨੂੰ ਦੱਸਦੇ ਆ। ਹਾਂਜੀ, ਹੁਣ ਆਪਾਂ ਫਰੇਮ ਖੋਲ ਲੈਂਦੇ ਹਾਂ, ਉਦੋਂ ਅੱਗੇ ਕਿਵੇਂ ਜੋੜਨਾ ਉਹ ਤੁਹਾਨੂੰ ਦੱਸਦੇ ਹਾਂ। ਇਹ ਆਪਾਂ ਫਰੇਮ ਖੋਲ ਲਿਆ। ਹਾਂਜੀ, ਆਪਣੇ ਆ ਨਿਸ਼ਾਨ ਸਾਈਡਾਂ ਤੇ ਲਾਏ ਹੋਏ ਆ, ਜਿੰਨੇ ਇੰਚ ਦਾ ਆਪਾਂ ਕਢਾਈ ਕਰਨੀ ਆ ਘੇਰੇ ਦੀ। ਤੇ ਇਹ ਆਪਾਂ ਇਸ ਤਰ੍ਹਾਂ ਰੱਖ ਲੈਣੀ ਆ ਫਰੇਮ 'ਤੇ ਸਹੀ ਕਰਕੇ, ਤੇ ਦੂਸਰਾ ਫਰੇਮ ਆਪਾਂ ਇਹਦੇ ਉੱਤੇ ਲਾ ਲੈਣਾ ਵਾ। ਇਹਦੇ ਉੱਪਰ ਆ ਨਿਸ਼ਾਨ ਬਣੇ ਹੁੰਦੇ ਆ, ਇਹਦੇ ਆਪਾਂ ਸੇਧ ਨੂੰ ਰੱਖਾਂਗੇ ਤੇ ਇੱਧਰ ਵੀ ਜਿਹੜੀ ਆਪਣੀ ਲਾਈਨ ਹੈ ਨਾ ਸੇਧ ਨੂੰ ਹੋਣੀ ਚਾਹੀਦੀ ਆ। ਹਾਂਜੀ, ਇਹ ਆਪਾਂ ਫਰੇਮ ਸੈੱਟ ਕਰ ਲਿਆ। ਹੁਣ ਆਪਾਂ ਇਹਦੇ ਉੱਪਰ ਆ ਲਗਾ ਦਾਂਗੇ ਕੱਪੜਾ ਪੂਰਾ ਕੱਸ ਕੱਸ ਕੇ ਇਹਦੇ ਨਾਲ। ਹਾਂਜੀ, ਇਹ ਲਾਉਣ ਨਾਲ ਨਾ ਕੱਪੜਾ ਹਿਲਦਾ ਨਹੀਂ ਹੈਗਾ ਗਾ। ਇਸ ਤਰ੍ਹਾਂ ਆਪਾਂ ਕਲਿੱਪ ਲਾ ਦੇਣੇ ਆ। ਕੱਪੜਾ ਆਪਣਾ ਟਾਈਟ ਹੋ ਗਿਆ ਵਾ। ਕੱਪੜਾ ਢਿੱਲਾ ਨਹੀਂ ਹੋਣਾ ਚਾਹੀਦਾ, ਫਿਰ ਕਢਾਈ 'ਚ ਸਫਾਈ ਨਹੀਂ ਆਉਂਦੀ ਗੀ। ਕੱਪੜਾ ਪੂਰਾ ਟਾਈਟ ਹੋਵੇ। ਨੀਚੇ ਆਪਣੀ ਪੇਸਟਿੰਗ ਪੇਪਰ ਲਾਈ ਹੋਈ ਆ ਵਾ। ਹਾਂਜੀ, ਫਰੇਮ ਸੈੱਟ ਹੋ ਗਿਆ। ਹੁਣ ਆਪਾਂ ਸਕਰੀਨ ਤੇ ਜਾਂਦੇ ਹਾਂ। ਇੱਥੇ ਆਪਾਂ ਜਿਹੜਾ ਆਹ ਡਿਜ਼ਾਈਨ ਆ ਪਹਿਲਾਂ ਆਪਾਂ ਇੱਥੇ ਨੀਚੇ ਬਣਾਇਆ ਵਾ ਘੇਰੇ ਤੇ, ਇਹਨੂੰ ਆਪਾਂ ਸਕਰੀਨ ਤੋਂ ਇੱਥੋਂ ਡਿਲੀਟ ਕਰ ਦਾਂਗੇ ਤੇ ਡਿਲੀਟ ਕਰਕੇ ਉੱਪਰਲਾ ਜਿਹੜਾ ਕੱਟ ਵਰਕ ਪਾਉਣਾ ਵਾ ਉਹ ਆਪਾਂ ਲੈ ਕੇ ਆਵਾਂਗੇ।
ਇਸ ਤਰ੍ਹਾਂ ਕਰਕੇ ਆਪਾਂ ਕੱਟ ਵਰਕ ਲਿਆਂਦਾ। ਹੁਣ ਆਪਾਂ ਇਹਨੂੰ ਸੈੱਟ ਕਰਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਮਸ਼ੀਨ ਨੂੰ ਚਲਾ ਕੇ ਦੇਖਦੇ ਹਾਂ ਵੀ ਇਹ ਕਿੱਥੇ ਜਾ ਕੇ ਖੜਦੀ ਆ। ਫਿਰ ਉਦੋਂ ਅੱਗੇ ਆਪਾਂ ਇਹਦੀ ਸੈਟਿੰਗ ਕਰਾਂਗੇ, ਕਿੱਦਾਂ ਜੋੜਨਾ ਡਿਜ਼ਾਈਨ ਨੂੰ। ਹਾਂਜੀ, ਆਪਣੀ ਮਸ਼ੀਨ ਹੁਣ ਇੱਥੇ ਖੜ੍ਹ ਗਈ ਆ। ਹੁਣ ਆਪਾਂ ਜਾਂਦੇ ਹਾਂ ਸਕਰੀਨ 'ਤੇ। ਹੁਣ ਆਪਾਂ ਇੱਥੋਂ ਇਹਦੀ ਸੈਟਿੰਗ ਕਰਾਂਗੇ। ਇਸ ਤਰ੍ਹਾਂ ਕਰਕੇ ਆਪਾਂ ਮਸ਼ੀਨ ਨੂੰ ਇੱਧਰ ਨੂੰ ਲਿਆਵਾਂਗੇ ਜਿੱਥੋਂ ਆਪਾਂ ਕੱਟ ਵਰਕ ਜੋੜਨਾ ਵਾ। ਇਸ ਤਰ੍ਹਾਂ ਇਹਦੇ ਨਾਲ ਨਾ ਇੱਕ ਸਾਈਡ ਨੂੰ ਜਾਂਦੇ ਆ, ਉੱਪਰ ਨੂੰ ਜਾਂਦੇ ਆ, ਸਾਰੇ ਪਾਸੇ ਨੂੰ ਨਿਸ਼ਾਨ ਬਣੇ ਹੋਏ ਆ। ਜਿੱਧਰ ਨੂੰ ਆਪਾਂ ਲੈ ਕੇ ਜਾਣੀ ਆ ਮਸ਼ੀਨ, ਉੱਧਰ ਨੂੰ ਆਪਾਂ ਲੈ ਕੇ ਜਾ ਸਕਦੇ ਆ, ਇਸ ਤਰ੍ਹਾਂ ਕਰਕੇ। ਫਿਰ ਆਪਾਂ ਸੂਈ ਥੋੜ੍ਹੀ ਜਿਹੀ ਥੱਲੇ ਕਰਕੇ ਚੈੱਕ ਕਰਾਂਗੇ ਵੀ ਆਪਣਾ ਟਾਂਕਾ ਉਹ ਟਾਂਕੇ ਨਾਲ ਮਿਲਦਾ ਵਾ ਜਿੱਥੇ ਪਹਿਲਾਂ ਟਾਂਕਾ ਖਤਮ ਹੋਇਆ ਹੋਇਆ ਵਾ। ਇੱਥੋਂ ਆਪਾਂ ਸਾਰਾ ਸੈੱਟ ਕਰ ਲਾਂਗੇ ਜਿੱਧਰ ਨੂੰ ਵੀ ਸੂਈ ਨੂੰ ਲੈ ਕੇ ਜਾਣਾ ਵਾ। ਜਿਵੇਂ ਆਪਣੀ ਸੂਈ ਇੱਥੇ ਸਹੀ ਆ ਗਈ ਆ। ਜਿਵੇਂ ਇਹਦੇ ਆਪਾਂ ਸੂਈ ਤੁਹਾਨੂੰ ਦਿਸ ਰਹੀ ਹੋਣੀ, ਥੱਲੇ ਚਲੀ ਗਈ ਹੈ, ਜਮਾ ਕੱਟ ਵਰਕ ਦੇ ਨਾਲ ਮਿਲਦੀ ਆ। ਹਾਂਜੀ, ਇਹ ਆਪਣੀ ਹੁਣ ਸੈੱਟ ਹੋ ਗਈ। ਹੁਣ ਆਪਾਂ ਮਸ਼ੀਨ ਕਰ ਦਾਂਗੇ ਔਨ। ਹਾਂਜੀ, ਆਪਾਂ ਨੇ ਇੱਥੋਂ ਜੁਆਇਨ ਕੀਤਾ ਸੀਗਾ ਤੇ ਇਸ ਤਰ੍ਹਾਂ ਆਪਣੇ ਕੱਟ ਵਰਕ ਬਣੀ ਜਾਂਦੇ ਆ ਤੇ ਉੱਪਰ ਆਪਣੀ ਨਿਸ਼ਾਨੀ ਲਾਈ ਹੋਈ ਹੈ ਵੀ ਇੱਥੇ ਤੱਕ ਆਪਾਂ ਕੱਟ ਵਰਕ ਪਾਉਣੇ ਆ ਤੇ ਨੀਚੇ ਇਹਦਾ ਘੇਰਾ ਇਸ ਤਰ੍ਹਾਂ ਵਾ। ਤੇ ਦੂਸਰੀ ਸਾਈਡ ਜੋੜ ਲਾਂਗੇ ਆਪਾਂ, ਇੱਧਰਲੀ ਸਾਈਡ ਕਰਾਂਗੇ। ਜਿੱਦਾਂ ਆਪਾਂ ਇੱਥੇ ਤੱਕ ਹੀ ਕੱਟ ਪਾਉਣੇ ਆ ਹਨਾ, ਇਹਦੀ ਸਕਰੀਨ ਦੇ ਉੱਪਰ ਹਜੇ ਇੱਕ ਕੱਟ ਹੋਰ ਸ਼ੋ ਹੋ ਰਿਹਾ ਵੀ ਇੱਕ ਕੱਟ ਹੋਰ ਪੈ ਸਕਦਾ ਵਾ, ਵੀ ਉਹ ਆਪਾਂ ਪਾਉਣਾ ਨਹੀਂ ਹੈਗਾ, ਪਰ ਆਪਾਂ ਨਿਸ਼ਾਨੀ ਤੱਕ ਹੀ ਕਰਨਾ ਵਾ। ਤੇ ਹੁਣ ਆਪਾਂ ਇਹਨੂੰ ਉੱਪਰ ਚੱਕ ਕੇ ਪੈਰ ਨੂੰ ਤੇ ਚੱਕ ਕੇ ਇੱਥੋਂ ਆਪਾਂ ਪਲੱਸ ਦੇ ਨਿਸ਼ਾਨ ਤੋਂ ਅੱਗੇ ਲੰਘਾ ਲੈਣੀ ਆ ਮਸ਼ੀਨ, ਇਸ ਤਰ੍ਹਾਂ ਕਰਕੇ ਖਾਲੀ, ਵੀ ਆਪਾਂ ਇੱਥੇ ਤੱਕ ਹੀ ਕਢਾਈ ਕਰਨੀ ਕਰਕੇ। ਹੁਣ ਆਪਾਂ ਮੁੜ ਉੱਥੇ ਤੱਕ ਹੀ ਲੈ ਕੇ ਆਵਾਂਗੇ, ਇਹਨੇ ਇਹਦੇ ਉੱਪਰ ਦੀ ਇੱਕ ਲਾਈਨ ਹੋਰ ਲਾਉਣੀ ਆ। ਤੇ ਹੁਣ ਆਪਾਂ ਪੈਰ ਥੱਲੇ ਕਰ ਦਾਂਗੇ, ਆਪਾਂ ਬੈਕ ਮੋੜ ਕੇ ਮਸ਼ੀਨ ਲੈ ਆਂਦੀ ਆ। ਤੇ ਹੁਣ ਆਪਾਂ ਮਸ਼ੀਨ ਕਰ ਦਿੰਦੇ ਹਾਂ ਔਨ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ, thank you.